ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਦੇਖੋ ਜੀ, ਕੱਲ੍ਹ ਆਪਾਂ ਜਿਹੜੀ ਬਾਹਾਂ ਦੀ ਲੇੜੀ ਮੋੜ ਲਈ ਸੀਗੀ, ਕੁੜਤੀ ਦੀਆਂ ਪਲੇਟਾਂ ਪਾ ਲਈਆਂ ਸੀਗੀਆਂ ਤੇ ਫਰੰਟ ਗਲਾ ਬਣਾ ਲਿਆ ਸੀਗਾ। ਅੱਜ ਆਪਾਂ ਬਣਾਉਣਾ ਜੀ ਪਿਛਲਾ ਗਲਾ। ਬਾਹਾਂ ਦੀ ਸਿਲਾਈ ਕਿਵੇਂ ਲਾਉਣੀ ਹੈ ਉਹਦੇ ਬਾਰੇ ਦੱਸਾਂਗੇ ਤੇ ਫਿਟਿੰਗ ਦੀ ਸਿਲਾਈ ਬਾਰੇ ਦੱਸਾਂਗੇ ਜੀ ਅੱਜ ਆਪਾਂ, ਜਿਹੜੀ ਸਾਰਿਆਂ ਚੋਂ ਮੇਨ ਗੱਲ ਹੈ। ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਗਲਾ ਪਿੱਛੇ ਜਾਂਦਾ ਹਨਾ, ਉਹ ਸਾਰੀਆਂ ਗੱਲਾਂ ਬਾਰੇ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ। ਇਸ ਲਈ ਵੀਡੀਓ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਜੀ, ਕਿਉਂਕਿ ਮੈਂ ਬਰੀਕੀ ਨਾਲ ਕੋਈ ਵੀ ਐਵੇਂ ਹੁੰਦਾਗਾ ਵੀਡੀਓ ਦੇ ਵਿੱਚ, ਜਦੋਂ ਵੀਡੀਓ ਚੱਲ ਰਹੀ ਹੁੰਦੀ ਹੈ, ਛੋਟੀਆਂ ਛੋਟੀਆਂ ਗੱਲਾਂ ਵੀ ਤੁਹਾਨੂੰ ਦੱਸਦੀ ਆਂਗੀ। ਇਹ ਦੇਖੋ ਜੀ, ਸਾਰਿਆਂ ਚੋਂ ਪਹਿਲਾਂ ਤਾਂ ਆਪਾਂ ਨੇ ਜਿਹੜੀ ਬਾਹਾਂ ਦੀ ਸਿਲਾਈ ਹੈਗੀ ਉਹ ਲਾਉਣੀ ਤੁਹਾਨੂੰ ਦੱਸ ਰਹੇ ਆਂਗੇ ਵੀ ਕਿਸ ਤਰੀਕੇ ਨਾਲ ਲਾਉਣੀ ਹੈ। ਮੈਂ ਜੀ ਹੁਣ ਜੇ ਤਾਂ ਟੇਬਲ ਤੇ ਬਾਰ-ਬਾਰ ਆਪਾਂ ਲੈ ਕੇ ਜਾਂਦੇ ਆਂਗੇ ਕੈਮਰਾ, ਤਾਂ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ, ਟਾਈਮ ਜ਼ਿਆਦਾ ਲੱਗ ਜਾਂਦਾ। ਮੈਂ ਇਸ ਲਈ ਮੈਂ ਮਸ਼ੀਨ 'ਤੇ ਹੀ ਤੁਹਾਨੂੰ ਦੱਸ ਰਹੀ ਆਂਗੀ। ਆਪਾਂ ਨੇ ਦੇਖੋ ਮੂਹਰੀ ਵਾਲੀ ਸਾਈਡ ਕਰ ਲਈ। ਇਹ ਨਿਸ਼ਾਨ ਹੈ ਜਿਹੜਾ ਲਾਉਣਾ ਆਪਾਂ ਨੇ, ਜਿੱਧਰ ਆਪਾਂ ਬਾਹਾਂ ਦੀ ਫਰੰਟ ਕਾਟ ਪਾਈ ਹੁੰਦੀ ਆ ਉਹ ਸਾਈਡ ਉੱਪਰ ਰੱਖਣੀ ਆ ਆਪਾਂ ਨੇ, ਉੱਧਰੋਂ ਆਪਾਂ ਨੇ ਨਿਸ਼ਾਨ ਲਾਉਣਾ ਗਾ। ਆਪਾਂ ਨੇ ਜਿੰਨੀ ਵੀ ਬਾਂਹ ਦੀ ਮੂਹਰੀ ਰੱਖਣੀ ਆ, ਤੁਸੀਂ ਉਨੀ ਬਾਂਹ ਦੀ ਮੂਹਰੀ ਰੱਖ ਲਿਓ। ਜਿਵੇਂ ਸਾਢੇ ਪੰਜ ਹੈ ਇਹਦੀ ਮੂਹਰੀ, ਮੈਂ ਸਾਢੇ ਪੰਜ 'ਤੇ ਨਿਸ਼ਾਨ ਲਾ ਲਿਆ। ਤੇ ਇੱਥੋਂ ਮੋਢੇ ਦਾ ਆਪਾਂ ਨੇ ਕਾਟ ਪਾਈ ਹੋਈ ਹੈ ਜੀ, ਵੀ ਜਿਵੇਂ ਕਾਟ ਪਾਈ ਸੀਗੀ ਉੱਥੋਂ ਰੱਖਣਾ। ਪਰ ਤੁਸੀਂ ਜਦੋਂ ਨਿਸ਼ਾਨ ਲਾਉਣਾ ਮੋਢੇ ਕੋਲੋਂ ਨਹੀਂ ਰੱਖਣਾ, ਸਾਢੇ ਤਿੰਨ ਇੰਚ ਤੱਕ ਲਗਭਗ ਅੰਦਰ ਨੂੰ ਰੱਖ ਕੇ ਇੰਚੀ ਟੇਪ ਰੱਖਣਾ ਇੱਕ ਵਾਰੀ ਆਪਾਂ ਨੇ। ਉਹਦੀ ਆਪਾਂ ਬਾਂਹ ਦੀ ਜਿਹੜੀ ਮੋਢੇ ਕੋਲੇ ਸਿਲਾਈ ਹੁੰਦੀ ਆ ਉਹ ਤੋਂ ਸਾਢੇ ਤਿੰਨ ਇੰਚ ਤੱਕ ਪਿੱਛੇ ਤੱਕ ਨਿਸ਼ਾਨ ਲਾ ਲੈਣਾ। ਇਹ ਦੇਖੋ, ਮੈਂ ਜਿਹੜਾ ਇੰਚੀ ਟੇਪ ਸੀਗਾ ਉਹ ਪਿੱਛੇ ਹਟ ਕੇ ਰੱਖਿਆ ਗਾ ਥੋੜ੍ਹਾ ਜਿਹਾ, ਅੱਧਾ ਕੁ ਇੰਚ। ਇਹ ਨਿਸ਼ਾਨ ਆਪਾਂ ਨੇ ਇਸ ਤਰੀਕੇ ਨਾਲ ਲਾ ਲਿਆ। ਹੁਣ ਆਪਾਂ ਨੇ ਆ ਜਾਣਾ ਜੀ ਸਾਢੇ ਤਿੰਨ ਵਾਲੇ ਨਿਸ਼ਾਨ ਤੇ ਆ ਗਏ। ਹੁਣ ਸਾਢੇ ਤਿੰਨ ਤੋਂ ਆਪਾਂ ਇੱਕਦਮ ਬਾਹਰ ਨੂੰ ਸ਼ੇਪ ਦੇ ਦੇਣੀ ਹੈ, ਜਿੱਥੋਂ ਆਪਾਂ ਮੋਢੇ ਦੀ ਸਿਲਾਈ ਲਾਉਣੀ ਹੈ ਉੱਥੋਂ ਆਪਾਂ ਨੇ ਇਹ ਤਾਂ ਦਿੱਤੀ ਹੈ ਜੀ ਥੋੜ੍ਹੀ ਜਿਹੀ ਸ਼ੇਪ। ਇਹ ਥੋੜ੍ਹੀ ਜਿਹੀ ਜਿਹੜੀ ਸ਼ੇਪ ਦਿੱਤੀ ਹੈ ਇਸ ਕਰਕੇ ਦਿੱਤੀ ਹੈ ਜੀ, ਕਈ ਵਾਰੀ ਮੇਰੀਆਂ ਭੈਣਾਂ ਕਹਿ ਦਿੰਦੀਆਂ ਨੇ ਵੀ ਜਦੋਂ ਬਾਂਹ ਦੇ ਨੀਚੋਂ ਜੇ ਐਵੇਂ ਕੱਪੜਾ ਜਿਹਾ ਗਿਰੀ ਜਾਂਦਾ ਗਾ, ਇਸ ਲਈ ਅੰਦਰ ਜੇ ਨੂੰ ਥੋੜ੍ਹੀ ਜਿਹੀ ਅੱਧੇ ਕੁ ਇੰਚ ਨਾਲ ਕੋਈ ਫਰਕ ਨਹੀਂ ਪੈਂਦਾ ਜੀ, ਬਾਂਹ ਭੀੜੀ ਨਹੀਂ ਹੁੰਦੀ, ਪਰ ਅੱਧੇ ਇੰਚ ਦੀ ਸ਼ੇਪ ਨਾਲ ਜਿਹੜੀ ਬਾਂਹ ਜਿਵੇਂ ਬੁਲ ਵੀ ਨੀਚੇ ਜੇ ਨੂੰ ਲੱਗੀ ਜਾਂਦੀ ਹੁੰਦੀ ਹੈ, ਉਹਦੀ ਬਹੁਤ ਸੋਹਣੀ ਸ਼ੇਪ ਬਣ ਜਾਂਦੀ ਹੈ। ਤੁਸੀਂ ਕਦੇ ਇਸ ਤਰੀਕੇ ਨਾਲ ਨਿਸ਼ਾਨ ਲਾ ਕੇ ਦੇਖਿਓ। ਇਹ ਦੇਖੋ ਜੀ, ਇੱਥੇ ਤੱਕ ਆਪਾਂ ਨੇ ਅੰਦਰ ਨੂੰ ਰੱਖਿਆ ਸੀਗਾ ਇੰਚੀ ਟੇਪ, ਇੱਥੋਂ ਆਪਾਂ ਨੇ ਮੋਢੇ ਦੀ ਜਿੱਥੇ ਤੱਕ ਰੱਖਣਾ ਸੀ ਆਪਾਂ ਨੇ ਸਿਲਾਈ ਨਾਲ ਮਿਲਾਤਾ। ਇਹ ਨਾ ਤਾਂ ਦੇਖੋ ਤੁਹਾਡੇ ਬਾਂਹ ਦੇ ਵਿੱਚ ਝੋਲ ਪਊਗੀ, ਨਾ ਹੀ ਤੁਹਾਡਾ ਮੋਢਾ ਬਹੁਤ ਸੋਹਣਾ, ਜਿਹੜੀ ਬਾਂਹ ਦੀ ਸਿਲਾਈ ਹੈ ਬਹੁਤ ਸੋਹਣੀ ਲੱਗ ਜੂਗੀ। ਤੇ ਇੱਕ ਜਿੱਥੋਂ ਮੂਹਰੀ ਹੈਗੀ ਉੱਥੋਂ ਪੱਕਾ ਕਰ ਦਿਆ ਕਰੋ ਜੀ, ਇੱਕ ਜਿੱਥੋਂ ਆਪਾਂ ਸਿਲਾਈ ਖਤਮ ਕਰਦੇ ਹਾਂ।
ਮੋਢੇ ਦਾ ਐਂਡ ਵੀ ਮੋਢੇ ਕੋਲੋਂ ਆ ਕੇ ਉੱਥੋਂ ਪੱਕਾ ਕਰ ਦਿਆ ਕਰੋ ਸਿਲਾਈ। ਇਸ ਨਾਲ ਸਿਲਾਈਆਂ ਜਲਦੀ ਉੱਧੜਦੀਆਂ ਨਹੀਂ ਹੈਗੀਆਂ ਤੇ ਬਹੁਤ ਸੋਹਣੀ ਸ਼ੇਪ ਨਾਲ ਇਸ ਤਰੀਕੇ ਨਾਲ ਸਿਲਾਈ ਲਾ ਕੇ ਲੱਗਦੀ ਹੈ। ਇਹ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਬਾਂਹ ਸਿੱਧੀ ਕਰਕੇ ਵੀ ਦਿਖਾਉਂਗੀ ਵੀ ਕੋਈ ਝੋਲ ਨਹੀਂ ਪਈ ਹੈ ਆਪਣੀ ਬਾਂਹ ਦੇ ਵਿੱਚ। ਜੇ ਆਪਾਂ ਊਈਂ ਇੰਚ ਡੇਢ ਇੰਚ ਦਾ ਅੰਦਰ ਨੂੰ ਕਰਕੇ ਸਿਲਾਈ ਲਾਵਾਂਗੇ, ਉਹ ਨਹੀਂ ਸਹੀ ਰਹਿੰਦੀ ਜੀ। ਦੇਖੋ, ਪੈਰ ਪੈਰ ਨਾਲ ਹੀ ਬਹੁਤ ਫਰਕ ਪੈ ਜਾਂਦਾ ਗਾ। ਇਹ ਤੁਸੀਂ ਦੇਖ ਸਕਦੇ ਹੋ। ਜੇਕਰ ਟੇਬਲ ਤੇ ਵੀ ਬਾਰ-ਬਾਰ ਉੱਠਣਾ ਔਖਾ ਹੋ ਜਾਂਦਾ, ਜੇਕਰ ਟੇਬਲ ਤੇ ਤੁਹਾਨੂੰ ਦਿਖਾਉਂਦੀ ਤਾਂ ਸ਼ੇਪ ਜਿਹੜੀ ਬਹੁਤ ਸੋਹਣੀ ਲੱਗਦੀ। ਇਹ ਤੁਹਾਨੂੰ ਜਦੋਂ ਤੁਸੀਂ ਆਪ ਸਿਲਾਈ ਲਾਉਂਗੇ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ ਵੀ ਹਾਂਜੀ, ਵੀ ਕਿੰਨੀ ਵਧੀਆ ਇਹਦੀ ਸ਼ੇਪ ਹੈਗੀ। ਇਹ ਦੇਖੋ ਜੀ, ਇੱਥੋਂ ਵੀ ਬਾਂਹ ਦੀ ਆਪਾਂ ਨੇ ਜਿਹੜੀ ਸਿਲਾਈ ਲਾ ਲਈ। ਹੁਣ ਇਸ ਤੋਂ ਬਾਅਦ ਆਪਾਂ ਪਿਛਲਾ ਗਲਾ ਬਣਾਉਣਾ ਗਾ। ਪਿਛਲਾ ਗਲਾ ਬਣਾਉਣ ਦਾ ਵੀ ਆਪਾਂ ਤੁਹਾਨੂੰ ਸਾਰਾ ਤਰੀਕਾ ਦੱਸਾਂਗੇ। ਦੇਖੋ, ਜਿਵੇਂ ਹੁਣ ਪਿਛਲੇ ਗਲੇ ਦੀ ਮੈਂ ਕੋਈ ਕਟਿੰਗ ਨਹੀਂ ਕੀਤੀ ਸੀ ਜੀ। ਇਹ ਫਰੰਟ ਗਲਾ ਆਪਾਂ ਨੇ ਬਣਾ ਲਿਆ ਹਨਾ, ਫਰੰਟ ਗਲੇ 'ਚ ਆਪਾਂ ਨੇ ਰੱਖ ਲਿਆ ਜਿੰਨਾ ਕੁ ਆਪਣਾ ਮੋਢਾ ਵੀ ਕੰਧੇ ਰਹਿੰਦੇ ਸੀਗੇ। ਹੁਣ ਆਪਾਂ ਨੇ ਇਹਨਾਂ ਦੇ ਪਿਛਲੇ ਗਲੇ ਦੇ ਨਿਸ਼ਾਨ ਪਤਾ ਕਿਵੇਂ ਲਾਉਣੇ ਨੇ? ਕੋਈ ਤੁਹਾਨੂੰ ਦਿੱਕਤ ਨਹੀਂ ਵੀ ਪੰਜ ਇੰਚ, ਸਵਾ ਪੰਜ ਇੰਚ, ਕਿਉਂਕਿ ਆਪਾਂ ਨੇ ਗਲਾ ਨਾਪ ਕੇ ਪਾਇਆ ਪਾਇਆ ਜੀ ਵੀ ਕਿੰਨੀ ਚੌੜਾਈ ਰੱਖਣੀ ਹੈ ਗਲੇ ਦੀ। ਜੇ ਤੁਸੀਂ ਗਲੇ ਦੀ ਚੌੜਾਈ ਉਹ ਛੇ ਇੰਚ ਰੱਖ ਰੱਖੀ ਹੋਊ, ਫਿਰ ਤੁਹਾਡੇ ਕੰਧੇ ਆਪੇ ਰਹਿ ਜਾਣਗੇ ਵੀ ਥੋੜ੍ਹੇ ਰਹਿ ਜਾਣਗੇ। ਹੁਣ ਆਪਾਂ ਨੇ ਪੈਰ ਪੈਰ ਜਿੰਨਾ ਮਾਰਜਨ ਰੱਖ ਕੇ ਅੰਦਰ ਜੀ ਸਲਾ ਜਿਹੜਾ ਨਿਸ਼ਾਨ ਲਾ ਲਿਆ। ਮੈਂ ਤੁਹਾਨੂੰ ਬਿਲਕੁਲ ਦੇਸੀ ਤਰੀਕੇ ਨਾਲ ਦੱਸ ਰਹੀ ਹਾਂ ਜੀ। ਜੇਕਰ ਇਹ ਤਰੀਕਾ ਵੀ ਤੁਹਾਡੇ ਸਮਝ 'ਚ ਨਹੀਂ ਆ ਰਿਹਾ, ਫਿਰ ਸ਼ਾਇਦ ਤੁਹਾਨੂੰ ਨਹੀਂ ਸਮਝ ਆ ਵੀ ਵੀ ਫਿਰ ਸ਼ਾਇਦ ਤੁਹਾਨੂੰ ਟੇਲਰ ਵਾਲੇ ਤਰੀਕੇ ਸਮਝ ਨਹੀਂ ਆਉਣਗੇ, ਕਿਉਂਕਿ ਉਹ ਥੋੜ੍ਹੇ ਜਿਹੇ ਔਖੇ ਤਰੀਕਿਆਂ ਨਾਲ ਦੱਸਦੇ ਨੇ। ਇਹ ਦੇਖੋ ਜੀ, ਇੱਥੋਂ ਆਪਾਂ ਬਾਕਸ ਬਣਾ ਲਿਆ ਚੌੜਾਈ ਦਾ ਤੇ ਲੰਬਾਈ ਦਾ। ਲੰਬਾਈ ਆਪਾਂ ਨੇ ਇਸ ਤਰ੍ਹਾਂ ਤਕੋਨਾ ਇੰਚੀ ਟੇਪ ਰੱਖ ਕੇ ਨਾਪ ਲਈ ਜਿੰਨਾ ਉਹਨਾਂ ਦਾ ਵੀ ਗਲਾ ਸੀਗਾ। ਜੇ ਤੁਹਾਡਾ ਚਾਰ ਹੈ, ਪੰਜ ਹੈ, ਤੁਸੀਂ ਇਸ ਤਰੀਕੇ ਨਾਲ ਨਾਪ ਸਕਦੇ ਹੋ। ਇੱਥੋਂ ਆਪਾਂ ਬਾਕਸ ਬਣਾ ਲਿਆ ਜੀ। ਹੁਣ ਕੋਈ ਇੰਚੀ ਟੇਪ ਚੱਕਣ ਦੀ ਜ਼ਰੂਰਤ ਨਹੀਂ, ਇੱਥੋਂ ਤੁਸੀਂ ਗਲੇ ਦੀ ਗੋਲ ਸ਼ੇਪ ਦੇ ਦਿਓ। ਜੇਕਰ ਤੁਸੀਂ ਛੋਟੀਆਂ-ਛੋਟੀਆਂ ਗੱਲਾਂ ਲਈ ਇੰਚੀ ਟੇਪ ਨਾਲ ਨਾਪ ਨਾਪ ਕੇ ਕਟਿੰਗ ਕਰੋਗੇ, ਤਾਂ ਫਿਰ ਤੁਹਾਡਾ ਤਾਂ ਸਾਰਾ ਦਿਨ ਇੰਚੀ ਟੇਪ 'ਤੇ ਹੀ ਹੱਥ ਰਹੂਗਾ। ਇਸ ਲਈ ਇੰਨੀਆਂ ਕੁ ਸ਼ੇਪਾਂ ਦਾ ਤਾਂ ਆਪਾਂ ਨੂੰ ਪਤਾ ਹੁੰਦਾ ਜੀ ਵੀ ਆਪਣੀ ਜਿਹੜੀ ਇਹਦੀ ਗਲੇ ਦੀ ਰਾਊਂਡ ਸ਼ੇਪ ਸਹੀ ਬਣ ਰਹੀ ਹੈਗੀ, ਕੋਈ ਵਿੰਗਾ ਟੇਢਾ ਤਾਂ ਨਹੀਂ ਹੋ ਰਿਹਾ। ਇਹ ਦੇਖੋ ਜੀ, ਮੈਂ ਕਟਿੰਗ ਕਰਤੀ। ਹੁਣ ਆਪਣਾ ਜਿਹੜਾ ਗੋਲ ਗਲੇ ਦੀ ਪਿਛਲੇ ਦੀ ਕਟਿੰਗ ਹੋ ਗਈ। ਹੁਣ ਆਪਾਂ ਨੇ ਇਹ 'ਤੇ ਲੀਰ ਲਾਉਣੀ ਹੈ। ਜਿਹੜੀ ਆਪਾਂ ਨੇ ਇਹ 'ਤੇ ਵੀ ਲੀਰ ਲਾਉਣੀ ਹੈਗੀ, ਉਹ ਰੇਬ ਲੱਗਦੀ ਹੈ ਜੀ, ਹਮੇਸ਼ਾ ਰੇਬ ਲੀਰ ਲੱਗੀ ਜਾਂਦੀ ਹੈ। ਬਾਕੀ ਜੇ ਅੱਜ ਕੱਲ੍ਹ ਤਾਂ ਜੀ ਪਿਛਲੇ ਗਲੇ ਵੀ ਜਿਹੜੇ ਬੁਕਰਮ ਵਾਲੇ ਰੈਡੀਮੇਡ ਆਉਂਦੇ ਨੇ, ਉਹੀ ਪਾ ਦਿੰਦੇ ਨੇ। ਚਲੋ ਨੋਰਮਲ ਤਾਂ ਜੀ ਨਹੀਂ ਵੀ ਹਰੇਕ ਨੂੰ ਪਸੰਦ ਆਉਂਦਾ। ਇਹ ਲੀਰ ਲਾਈ ਜਾਂਦੀ ਹੈ, ਰੇਬ ਲੀਰ। ਪਹਿਲਾਂ ਸਾਡੀਆਂ ਜਿਹੜੀਆਂ ਮੰਮੀਆਂ ਸੀਗੀਆਂ, ਗਲਿਆਂ 'ਤੇ ਇਹਦੀ ਕਿਨਾਰੀ ਕੱਢ ਕੇ ਲਾਉਂਦੀਆਂ ਸੀਗੀਆਂ।
ਆਪਾਂ ਨੇ ਦੋ ਤਰੀਕੇ ਵੀ ਦੋ ਪੱਟੀਆਂ ਦੀਆਂ ਕੱਟ ਲਈਆਂ। ਇਹ ਰੇਵ ਲੀਰ ਕੱਟਣ ਦਾ ਵੀ ਮੈਂ ਤੁਹਾਨੂੰ ਦੱਸਿਆ ਸੀ ਜੀ ਵੀਡੀਓ ਦੇ ਵਿੱਚ, ਤੁਸੀਂ ਉੱਥੋਂ ਦੇਖ ਸਕਦੇ ਹੋ। ਜੇਕਰ ਨਹੀਂ ਸਮਝ ਆਈ, ਉਹ ਵੀਡੀਓ ਤੁਸੀਂ ਦੇਖ ਲਿਓ। ਇੱਥੋਂ ਆਪਾਂ ਇਹਨੂੰ ਕਟਿੰਗ ਕਰ ਲੈਂਦੇ ਹਾਂ ਜੀ, ਆਪਾਂ ਨੂੰ ਇਹ ਮੁੱਕਦੀਆਂ ਨਹੀਂ ਹੈਗੀਆਂ। ਹੁਣ ਇਹਦਾ ਜੋੜ ਪਾਉਣਾ ਜੀ, ਆਪਾਂ ਨੇ ਜੋੜ ਪਾਉਣਾਗਾ। ਇੱਕ ਸਾਈਡ ਵਧਵੀਂ ਹੋ ਗਈ, ਦੂਜੀ ਸਾਈਡ ਉਹਦੀ ਘੱਟ ਘੱਟ ਵਾਲੀ ਸਾਈਡ ਰੱਖ ਲੈਣੀ ਹੈ। ਇਸ ਤਰ੍ਹਾਂ ਰੱਖਾਂਗੇ ਜਦੋਂ ਇਹਦਾ ਜੋੜ ਬਿਲਕੁਲ ਸਹੀ ਤਰੀਕੇ ਨਾਲ ਪੈ ਜੂ। ਇਹ ਨਾ ਹੋਵੇ ਜਿਹੜਾ ਪਾਸਾ ਵੱਧਦਾ ਹੁੰਦਾ ਗਾ ਉੱਧਰਲੀ ਸਾਈਡ ਤੁਸੀਂ ਦੂਜੇ ਦਾ ਵੱਧਦਾ ਪਾਸਾ ਵੀ ਰੱਖ ਲਓ, ਫਿਰ ਉਹ ਤੁਹਾਡਾ ਜਿਹੜਾ ਜੋੜ ਹੈ ਉਹ ਗਲਤ ਨਹੀਂ ਗਲਤ ਹੋ ਜਾਊਗਾ। ਇਸ ਤਰੀਕੇ ਨਾਲ ਸਹੀ ਜੋੜ ਪੈਂਦਾ ਜੀ। ਜੋੜ ਪਾਉਣ ਤੋਂ ਬਾਅਦ ਆਪਾਂ ਇਹਨੂੰ ਜਿਹੜੀ ਲੀਰ ਨੂੰ ਹੈ ਗਲੇ ਨਾਲ ਜੜਾਂਗੇ। ਜਦੋਂ ਵੀ ਤੁਸੀਂ ਗਲੇ 'ਤੇ ਲੀਰ ਲਾਉਣੀ ਹੈਗੀ, ਤੁਹਾਡੀ ਜਿਹੜੀ ਇਹ ਆਪਾਂ ਰੇਵ ਲੀਰ ਕਟਿੰਗ ਕੀਤੀ ਹੈ, ਇਹ ਨੀਚੇ ਹੋਣੀ ਚਾਹੀਦੀ ਹੈ, ਕੁੜਤੀ ਵਾਲੀ ਸਾਈਡ ਉੱਪਰ ਹੋਣੀ ਚਾਹੀਦੀ ਹੈ। ਕਦੇ ਵੀ ਲੀਰ ਵਾਲੀ ਸਾਈਡ ਉੱਪਰ ਨਾ ਰੱਖੋ, ਕੁੜਤੀ ਵਾਲੀ ਸਾਈਡ ਉੱਪਰ ਰੱਖੋ, ਕਿਉਂਕਿ ਆਪਾਂ ਨੇ ਜਿਹੜੀ ਜਿਵੇਂ ਗਲੇ ਦੀ ਕਟਿੰਗ ਕੀਤੀ ਹੈ ਉਸ ਸ਼ੇਪ ਨਾਲ ਆਪਾਂ ਨੇ ਲੀਰ ਲਾਉਣੀ ਹੈ, ਨਾ ਕਿ ਲੀਰ ਦੀ ਸ਼ੇਪ ਨਾਲ ਗਲਾ ਬਣਾਉਣਾ ਗਾ। ਆਪਾਂ ਨੇ ਦੇਖੋ ਕਟਿੰਗ ਕੀਤੀ ਹੋਈ ਹੈ, ਜੇਕਰ ਇਹ ਨੀਚੇ ਰਹਿ ਗਿਆ, ਕਿਤੋਂ ਵੱਧ ਕੱਪੜਾ ਵਿੱਚ ਆ ਗਿਆ, ਕਿਤੋਂ ਘੱਟ ਆ ਗਿਆ, ਆਪਣੇ ਸਾਰੇ ਗਲੇ ਦੀ ਸ਼ੇਪ ਵਿਗੜ ਜੂਗੀ ਜੀ ਇਸ ਤਰੀਕੇ ਨਾਲ। ਅਤੇ ਆਪਾਂ ਨੇ ਜਿਹੜੀ ਨੀਚੇ ਵਾਲੀ ਲੀਰ ਹੈ ਥੋੜ੍ਹੀ ਜਿਹੀ ਹਲਕੇ ਜਿਹੇ ਹੱਥ ਨਾਲ ਖਿੱਚਣੀ ਹੈਗੀ। ਉੱਪਰ ਵਾਲੇ 'ਚ ਵੀ ਆਪਾਂ ਇਹਨੂੰ ਜ਼ਿਆਦਾ ਢਿੱਲਾ ਨਹੀਂ ਛੱਡਣਾ, ਹਲਕੇ ਜਿਹੇ ਹੱਥ ਨਾਲ ਇਹ ਖਿੱਚਣੀ ਹੈ, ਪਰ ਨੀਚੇ ਵਾਲੀ ਇਸ ਤੋਂ ਥੋੜ੍ਹੀ ਜਿਹੀ ਵੱਧ ਖਿੱਚ ਲੈਣੀ ਹੈਗੀ। ਉਹਦੇ ਨਾਲ ਕੀ ਹੈਗੀ, ਜਿਹੜੀ ਗਲੇ ਦੀ ਸ਼ੇਪ ਹੈ ਬਹੁਤ ਸੋਹਣੀ ਬਣ ਕੇ ਤਿਆਰ ਹੁੰਦੀ ਹੈਗੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਸ਼ੇਅਰ ਵੀ ਕਰ ਦਿਆ ਕਰੋ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਜੀ। ਇਹ ਦੇਖੋ, ਜਿਵੇਂ ਜਿਵੇਂ ਆਪਣੀ ਕਟਿੰਗ ਕੀਤੀ ਹੋਈ ਹੈ, ਗਲਾ ਜਿਵੇਂ ਕੱਟਿਆ ਹੋਇਆਗਾ, ਉਸ ਤਰੀਕੇ ਨਾਲ ਇਹ ਆਪਾਂ ਮਸ਼ੀਨ ਨੂੰ ਜਿਹੜਾ ਘੁਮਾ ਦੇਣਾਗਾ। ਜਦੋਂ ਆਪਾਂ ਮਸ਼ੀਨ ਬਿਲਕੁਲ ਕਿਨਾਰੇ ਤੇ ਪੈਰ ਪੈਰ ਦਾ ਰੱਖ ਕੇ ਘੁਮਾਵਾਂਗੇ, ਨਾ ਕਿਤੋਂ ਵੱਧ ਮਾਰਜਨ ਛੱਡਣਾ, ਨਾ ਉਸ ਤੋਂ ਘੱਟ ਛੱਡਣਾਗਾ। ਜਿੰਨਾ ਇੱਕ ਵਾਰੀ ਆਪਾਂ ਸਟਾਰਟਿੰਗ ਤੋਂ ਰੱਖਣਾ ਸ਼ੁਰੂ ਕਰਤਾ, ਉਨਾ ਹੀ ਮਾਰਜਨ ਰੱਖਣਾਗਾ। ਫਿਰ ਆਪਣਾ ਗਲਾ ਜਿਵੇਂ ਆਪਾਂ ਨੇ ਕਟਿੰਗ ਕੀਤੀ ਆ ਉਸੇ ਸ਼ੇਪ ਤੇ ਬਣਦਾ ਜਾਊਗਾ ਜੀ। ਜੇਕਰ ਤੁਸੀਂ ਕਿਤੋਂ ਊਈਂ ਅੱਧਾ ਇੰਚ ਕੱਪੜਾ ਰੱਖਤਾ, ਕਿਤੇ ਵੀ ਮਾ ਬਿਲਕੁਲ ਥੋੜ੍ਹਾ ਜਿਹਾ ਮਾਰ ਮਾਰਜਨ ਰੱਖਿਆ, ਤਾਂ ਤੁਹਾਡੇ ਗਲੇ ਦੀ ਸ਼ੇਪ ਆਪਣੇ ਆਪ ਵਿਗੜ ਜੂਗੀ। ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ ਜੀ। ਅਤੇ ਆਪਾਂ ਇਹ ਤੁਹਾਨੂੰ ਜਿਹੜੀ ਲੀਰ ਹੈਗੀ ਗਲੇ 'ਤੇ ਆਪਾਂ ਨੇ ਲਾਇਆ ਕੱਪੜਾ, ਇਹਨੂੰ ਮੋੜਨਾ ਵੀ ਦੱਸਦੇ ਹਾਂ ਜੀ। ਕਈ ਵਾਰੀ ਕੀ ਕਰਦੀਆਂ ਨੇ ਮੇਰੀਆਂ ਭੈਣਾਂ, ਇਹ ਇਹਨੂੰ ਪਹਿਲਾਂ ਹੀ ਡਬਲ ਫੋਲਡ ਕਰ ਲੈਂਦੀਆਂ ਨੇ, ਵੀ ਦੂਹਰਾ ਮੋੜ ਲੈਂਦੀਆਂ ਨੇ ਇਸ ਕੱਪੜੇ ਨੂੰ। ਦੂਹਰਾ ਮੋੜ ਕੇ ਐਵੇਂ ਇੱਕ ਵਾਰ 'ਚ ਸਿਲਾਈ ਚਲਾ ਦਿੰਦੀਆਂ ਨੇ, ਜਿਹੜਾ ਕਿ ਵੀ ਬਿਲਕੁਲ ਵੀ ਜਦੋਂ ਆਪਾਂ ਮੋੜ ਦਿਆਂਗੇ ਉਦੋਂ ਵਧੀਆ ਨਹੀਂ ਉਹ ਹੁੰਦਾ, ਜਦੋਂ ਤਰਪਾਈ ਕਰਦੇ ਆ ਨਾ ਉਹਦੀ ਸ਼ੇਪ ਨਹੀਂ ਬੈਠਦੀ ਹੈਗੀ। ਜਿਹੜੇ ਤਰੀਕੇ ਨਾਲ ਹੁਣ ਮੈਂ ਤੁਹਾਨੂੰ ਸਿਲਾਈ ਲਾ ਕੇ ਦੱਸੂ, ਇਸ ਨਾਲ ਆਪਣੇ ਗਲੇ ਦੀ ਸਿਲਾਈ ਚੰਗੀ ਤਰ੍ਹਾਂ ਬੈਠ ਜੂਗੀ। ਜਦੋਂ ਤੁਸੀਂ ਅੰਦਰ ਇਹਨੂੰ ਮੋੜੋਗੇ ਬਹੁਤ ਹੀ ਫਿਨਿਸ਼ਿੰਗ ਨਾਲ ਮੋੜਿਆ ਜਾਊਗਾ। ਅਤੇ ਛੋਟੇ ਛੋਟੇ ਕੱਟ ਲਾਉਣੇ ਨਾ ਭੁੱਲਿਓ ਜੀ, ਆਪਾਂ ਨੇ ਜਿਵੇਂ ਫਰੰਟ ਗਲੇ 'ਤੇ ਵੀ ਲਾਏ ਸੀ। ਹੁਣ ਦੇਖੋ ਜੀ, ਆਪਾਂ ਨੇ ਲੀਰ ਸਿੱਧੀ ਕਰ ਲਈ। ਹੁਣ ਆਪਾਂ ਇਹਨੂੰ ਅੰਦਰ ਮੋੜਨਾ, ਲਗਭਗ ਅੱਧਾ ਇੰਚ ਚੌੜੀ ਰੱਖਣਾ। ਇਸ ਤਰੀਕੇ ਨਾਲ ਜੀ ਮੈਂ ਅੰਦਰ ਮੋੜਤੀ।
ਤੁਹਾਨੂੰ ਦਿਸ ਰਹੀ ਹੈ ਵੀਡੀਓ ਦੇ ਵਿੱਚ। ਤੇ ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ ਜੀ, ਜਿਹੜੀ ਇਹਦੇ ਵਿੱਚ ਕੱਪੜਾ ਰਹਿ ਗਿਆ, ਆਪਾਂ ਨੇ ਜਿਹੜਾ ਸਿਲਾਈ 'ਚ ਕੱਪੜਾ ਦਿੱਤਾ ਸੀਗਾ ਇਹ ਰਹਿ ਗਿਆ, ਇਹਨੂੰ ਆਪਾਂ ਹਮੇਸ਼ਾ ਜਿਹੜਾ ਗਲੇ ਤੇ ਕੱਪੜਾ ਲੀਰ ਲਾਈ ਆਪਾਂ ਰੇਵ ਲੀਰ, ਉਹਦੇ ਵਾਲੀ ਸਾਈਡ ਰੱਖਣਾ, ਨਾ ਕਿ ਕੁੜਤੀ ਵਾਲੀ ਸਾਈਡ। ਇਹ ਆਪਣਾ ਲੀਰ ਵਾਲੀ ਸਾਈਡ ਅੰਦਰ ਮੋੜ ਕੇ ਜਦੋਂ ਇਹਨੂੰ ਆਪਾਂ ਲੀਰ ਨੂੰ ਮੋੜਾਂਗੇ, ਗੁੰਮ ਕਰ ਦੇਣਾਗਾ ਇੱਕ ਤਰ੍ਹਾਂ ਨਾਲ ਗਲਾ ਆਪਾਂ। ਇਹਦੇ ਨਾਲ ਗੁੰਮ ਕਰਨ ਨਾਲ ਕੀ ਹੁੰਦਾ ਜੀ, ਤੇ ਆਪਣੇ ਧਾਗੇ ਵੀ ਨਹੀਂ ਨਿਕਲਦੇ, ਤੇ ਜਦੋਂ ਇਹ ਵਾਲੀ ਜਿਹੜੀ ਸਿਲਾਈ ਲਾ ਰਹੇ ਹਾਂ ਇਹਦੇ ਨਾਲ ਆਪਣਾ ਗਲਾ ਚੰਗੀ ਤਰ੍ਹਾਂ ਬੈਠ ਜਾਂਦਾ ਗਾ। ਫਿਰ ਆਪਣੀ ਜਿਹੜੀ ਤਰਪਾਈ ਜਦੋਂ ਆਪਾਂ ਕਰਦੇ ਹਾਂ, ਜਿਵੇਂ ਸ਼ੇਪ 'ਚ ਆਪਾਂ ਸਿਲਾਈ ਕੀਤੀ ਹੋਈ ਆ, ਉਹ ਅੰਦਰ ਐਟੋਮੈਟਿਕ ਮੁੜੀ ਜਾਊਗਾ। ਇਹ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਿਆ ਕਰੋ ਜੀ। ਇਹ 'ਤੇ ਜਿਹੜੀ ਆਪਾਂ ਨੇ ਸਿਲਾਈ ਲਾਉਣੀ ਹੈਗੀ, ਇਹ ਜਿਹੜੇ ਆਪਾਂ ਕ ਗਲੇ 'ਤੇ ਲੀਰ ਲਾਈ ਹੈ, ਹਮੇਸ਼ਾ ਉਹਦੇ ਕਿਨਾਰੇ 'ਤੇ ਹੋਣੀ ਚਾਹੀਦੀ ਹੈ, ਨਾ ਕਿ ਕੁੜਤੀ ਵਾਲੇ ਕੱਪੜੇ 'ਤੇ। ਇਹ ਦੇਖੋ ਜੀ, ਤੁਸੀਂ ਇਸ ਤਰੀਕੇ ਨਾਲ ਹੱਥ ਨਾਲ ਬਿਲਕੁਲ ਇਹਦੀ ਕਿਨਾਰੀ ਨੂੰ ਸਾਫ਼ ਕਰਦੇ ਜਾਇਓ ਤੇ ਸਿਲਾਈ ਲਾਉਂਦੇ ਜਾਇਓ। ਇਸ ਤਰੀਕੇ ਨਾਲ ਤੁਹਾਡਾ ਜਿਹੜਾ ਗਲਾ ਗਾ ਬਹੁਤ ਸੋਹਣਾ ਬਣ ਜੂਗਾ। ਮੈਨੂੰ ਇਹ ਹੁੰਦਾ ਜੀ ਵੀ ਕਈ ਵਾਰੀ ਹੈ ਨਾ ਬੋਲ ਕੇ ਸਮਝਾਉਣ 'ਚ ਨਹੀਂ ਵੀ ਸਮਝ ਆਉਂਦਾ, ਤੁਸੀਂ ਵੀਡੀਓ 'ਚ ਧਿਆਨ ਨਾਲ ਦੇਖ ਲਿਆ ਕਰੋ। ਜਿਸ ਤਰੀਕੇ ਨਾਲ ਵੀਡੀਓ ਦੇ ਵਿੱਚ ਆਪਾਂ ਸਿਲਾਈਆਂ ਲਾ ਰਹੇ ਹਾਂ, ਉਸ ਤਰੀਕੇ ਨਾਲ ਤੁਸੀਂ ਸਿਲਾਈਆਂ ਲਾਉਣੀਆਂ ਨੇ। ਅੱਗੇ ਆਪਾਂ ਤੁਹਾਨੂੰ ਫਿਟਿੰਗ ਦੀ ਜਿਹੜੀ ਸਿਲਾਈ ਬਾਰੇ ਦੱਸਾਂਗੇ ਜੀ। ਕਈ ਵਾਰੀ ਕੀ ਹੁੰਦਾ ਆਪਾਂ ਨੂੰ ਵੀ ਗਲਾ ਪਿੱਛੇ ਜਾਂਦਾ, ਉਹਦਾ ਸਾਰਾ ਹੱਲ ਦੱਸਾਂਗੇ ਅੱਜ ਆਪਾਂ ਵੀਡੀਓ ਦੇ ਵਿੱਚ। ਛੋਟੀਆਂ ਛੋਟੀਆਂ ਗੱਲਾਂ ਹੀ ਹੁੰਦੀਆਂ ਨੇ ਜੀ ਜਿਹੜੀਆਂ ਸਿਲਾਈ ਦੇ ਵਿੱਚ ਕੰਮ ਆਉਂਦੀਆਂ ਨੇ, ਤੇ ਬਾਕੀ ਜਿੰਨਾ ਕੰਮ ਆਪਾਂ ਵਧੀਆ ਤੇ ਆਰਾਮ ਨਾਲ ਕਰਾਂਗੇ ਜੀ, ਉਨਾ ਆਪਣਾ ਕੰਮ ਵਧੀਆ ਹੋਊਗਾ। ਜੇਕਰ ਆਪਾਂ ਇਹ ਸਿਲਾਈਆਂ ਨੂੰ ਐਵੇਂ ਚੱਕ ਕੇ ਐਵੇਂ ਛੱਡ ਦਿੰਦੇ ਆਪਾਂ ਗਲਾ ਬਿਨਾਂ ਸਿਲਾਈ ਇਹ ਅੰਦਰ ਫੋਲਡ ਕੀਤੇ ਜਾਂ ਕੱਪੜਾ ਅੰਦਰ ਮੋੜੇ, ਇਹ ਐਵੇਂ ਵੀ ਚੱਲ ਜਾਂਦਾ ਜੀ, ਜਦੋਂ ਤਰਪਾਈ ਕਰਦੇ ਉਦੋਂ ਮੋੜਿਆ ਜਾਂਦਾ, ਪਰ ਉਹ ਵਧੀਆ ਨਹੀਂ ਲੱਗਦਾ ਹੈਗਾ ਤੇ ਦੇਖਣ 'ਚ ਵੀ ਨਹੀਂ ਸੋਹਣਾ ਲੱਗਦਾ, ਤਰਪਾਈ ਵੀ ਨਹੀਂ ਉਹ 'ਤੇ ਸਹੀ ਤਰੀਕੇ ਨਾਲ ਹੁੰਦੀ। ਇਹ ਜਿਹੜਾ ਮੈਂ ਤੁਹਾਨੂੰ ਤਰੀਕੇ ਦੱਸ ਰਹੀ ਹਾਂ ਜੀ, ਇਹ ਸਾਰੇ ਟੇਲਰਾਂ ਦੇ ਤਰੀਕੇ ਨੇ, ਟੇਲਰ ਇਸੇ ਤਰੀਕੇ ਨਾਲ ਗਲਾ ਬਣਾਉਂਦੇ ਨੇ, ਕਿਉਂਕਿ ਮੇਰੇ ਕੋਲ ਲਗਭਗ ਤਿੰਨ ਚਾਰ ਸਾਲ ਕਾਰੀਗਰਾਂ ਨੇ ਕੰਮ ਕੀਤਾ ਤੇ ਉਹ ਉਹਨਾਂ ਦੀ ਜਿਹੜਾ ਕੰਮ ਕਰਨ ਦਾ ਤਰੀਕਾ ਸੀਗਾ, ਇਸੇ ਤਰੀਕੇ ਨਾਲ ਉਹ ਕੰਮ ਕਰਦੇ ਸੀਗੇ, ਸਿਲਾਈ ਇਸੇ ਤਰੀਕੇ ਨਾਲ ਕਰਦੇ ਸੀਗੇ। ਕਿਉਂਕਿ ਆਪਣਾ ਜਿਹੜਾ ਘਰੇਲੂ ਤਰੀਕਾ ਹੁੰਦਾ ਉਹ ਹੋਰ ਹੁੰਦਾ ਜੀ, ਟੇਲਰਾਂ ਦਾ ਥੋੜ੍ਹਾ ਜਿਹਾ ਤਰੀਕਾ ਹੋਰ ਹੁੰਦਾ ਗਾ। ਇਸੇ ਕਰਕੇ ਇਸੇ ਤਰੀਕੇ ਨਾਲ ਜੀ ਆਪਾਂ ਜਿਵੇਂ ਬਾਹਾਂ ਦੀ ਸਿਲਾਈ ਲਾਉਂਦੇ ਆਂਗੇ, ਬਾਹਾਂ ਨੂੰ ਜੜਦੇ ਹਾਂ ਕੁੜਤੀ ਨਾਲ, ਉਹਦਾ ਵੀ ਤਰੀਕਾ ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸੂੰਗੀ, ਤੁਸੀਂ ਕੱਲ੍ਹ ਵਾਲੀ ਵੀਡੀਓ ਵੀ ਜ਼ਰੂਰ ਦੇਖ ਲਿਓ ਜੀ। ਬਸ ਇੱਥੋਂ ਆਪਣੇ ਕੱਲ੍ਹ ਨੂੰ ਆਪਣਾ ਪੂਰਾ ਸੂਟ ਬਣ ਕੇ ਤਿਆਰ ਹੋ ਜਾਊਗਾ। ਇਸ ਤੋਂ ਬਾਅਦ ਆਪਾਂ ਤੁਹਾਨੂੰ ਕੋਈ ਡਿਜ਼ਾਈਨਿੰਗ ਵਾਲੇ ਸਿਲਾਈ ਦੱਸਾਂਗੇ। ਇਹ ਦੇਖੋ ਜੀ, ਆਪਾਂ ਨੇ ਜਿਹੜੇ ਫਾਲਤੂ ਧਾਗੇ ਨੇ ਪਹਿਲਾਂ ਤਾਂ ਉਹ ਕੱਟ ਦੇਣੇ ਨੇ, ਨਹੀਂ ਫਿਰ ਉਹ ਬਾਅਦ ਵਿੱਚ ਵੀ ਐਵੇਂ ਲਮਕਦੇ ਜੇ ਰਹਿੰਦੇ ਨੇ। ਹੁਣ ਆਪਾਂ ਨੇ ਕੀ ਕਰਨਾ, ਇਹ ਕੰਧਾ ਜੜਨਾ ਜੀ, ਇਹਦਾ ਮੋਢਾ ਵੀ, ਮੋਢੇ ਜੜਨੇ ਨੇ ਆਪਸ ਵਿੱਚ।
ਇਹ ਦੇਖੋ ਜੀ, ਬਿਲਕੁਲ ਕਿਨਾਰੇ ਤੇ ਉਹਨੂੰ ਆਪਾਂ ਮੂਹਰੇ ਰੱਖ ਲਿਆ। ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣੇ ਮੋਢੇ ਨੇ, ਕੰਧੇ ਨੇ, ਵੀ ਉਹ ਬਿਲਕੁਲ ਇਕਸਾਰ ਨੇ। ਇਹ ਗਲੇ ਵਾਲੀ ਜਿਹੜੀ ਲੀਰ ਹੈ, ਇਹਨੂੰ ਆਪਾਂ ਅੱਗੇ ਰੱਖ ਲਿਆ, ਹਜੇ ਉੱਪਰ ਫੋਲਡ ਨਹੀਂ ਕੀਤਾ। ਉਹ ਡਬਲ ਸਿਲਾਈ ਦੇ ਵਿੱਚ ਕਰਾਂਗੇ। ਇੱਕ ਵਾਰੀ ਤੁਸੀਂ ਪਹਿਲਾਂ ਐਵੇਂ ਸਿਲਾਈ ਲਾ ਲਿਓ, ਕਿਉਂਕਿ ਜਦੋਂ ਆਪਾਂ ਕੋਈ ਵੀ ਕੰਮ ਵੀ ਨਵਾਂ ਨਵਾਂ ਸਿੱਖਦੇ ਹੁੰਦੇ, ਆਪਾਂ ਨੂੰ ਹਰੇਕ ਕੰਮ ਥੋੜ੍ਹਾ ਜਿਹਾ ਔਖਾ ਲੱਗਦਾ ਹੁੰਦਾ। ਪਹਿਲਾਂ ਤੁਸੀਂ ਇਸ ਤਰੀਕੇ ਨਾਲ ਸਿਲਾਈ ਲਾਉਣੀ ਹੈਗੀ। ਇਸ ਤਰੀਕੇ ਨਾਲ ਸਿਲਾਈ ਲਾ ਕੇ ਡਬਲ ਸਿਲਾਈ ਦੇ ਵਿੱਚ ਆਪਾਂ ਇਹਨੂੰ ਮੋੜ ਲੈਣਾ ਗਾ। ਉਹ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ ਜੀ ਅੱਗੇ ਵੀ ਕਿਸ ਤਰੀਕੇ ਨਾਲ ਮੋੜਨਾ। ਬਸ ਵੀਡੀਓ ਨੂੰ ਤੇ ਐਂਡ ਤੱਕ ਦੇਖ ਲਿਆ ਕਰੋ ਜੀ, ਲਾਈਕ ਜ਼ਰੂਰ ਕਰ ਦਿਆ ਕਰੋ। ਇੱਥੋਂ ਆਪਾਂ ਫਾਲਤੂ ਜਿਹੜੇ ਧਾਗੇ ਨੇ ਉਹ ਕੱਟਤੇ ਜੀ। ਹੁਣ ਜਿਹੜਾ ਇਹ ਵਾਲੀ ਆਪਾਂ ਨੇ ਗਲਾ ਪਿਛਲਾ ਅੱਗੇ ਨੂੰ ਛੱਡਿਆ ਸੀਗਾ, ਉਹਨੂੰ ਆਪਾਂ ਉੱਪਰ ਮੋੜ ਦੇਣਾ ਫਰੰਟ ਗਲੇ ਦੇ ਉੱਪਰ। ਇਹ ਦੇਖੋ ਜੀ, ਜਿਵੇਂ ਵੀਡੀਓ ਦੇ ਵਿੱਚ ਆ ਰਿਹਾ ਹੈਗਾ, ਇਸ ਤਰੀਕੇ ਨਾਲ ਤੁਸੀਂ ਉੱਪਰ ਮੋੜ ਕੇ ਇੱਕ ਸਿਲਾਈ ਹੋਰ ਲਾ ਦਿਓ। ਇੱਥੋਂ ਆਪਣਾ ਨਾਲੇ ਤਾਂ ਜੀ ਜਿਹੜੀ ਕੰਧੇ ਵਾਲੀ ਸਿਲਾਈ ਆ ਉਹ ਪੱਕੀ ਹੋ ਜੂਗੀ ਤੇ ਨਾਲੇ ਆਪਣੇ ਜਿਹੜਾ ਗਲਾ ਗਾ ਪਿਛਲਾ ਉਹ ਗੁੰਮ ਹੋ ਗਿਆ, ਮਤਲਬ ਕਿ ਗਲੇ ਦੀ ਸਿਲਾਈ ਅੱਗੇ ਤੋਂ ਗੁੰਮ ਹੋ ਗਈ। ਜਿਹੜੇ ਧਾਗੇ ਜੇ ਕਈ ਵਾਰੀ ਧਾਗੇ ਜੇ ਦੀਆਂ ਲੂਈਆਂ ਜਿਹੀਆਂ ਚਮਕਣ ਲੱਗ ਜਾਂਦੀਆਂ ਨੇ, ਉਹ ਦੇਖੋ ਆਪਾਂ ਨੇ ਫਰੰਟ ਤੋਂ ਮੋਢੇ ਆਪਣੇ ਗਲੇ ਵਾਲੀ ਸਾਈਡ ਤੋਂ ਇਹਨੂੰ ਗੁੰਮੇ ਕਰਤਾ ਥੋੜ੍ਹਾ ਜਿਹਾ। ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਵਧੀਆ ਵੀ ਆਪਣਾ ਜਿਹੜਾ ਕੰਧਾ ਹੈਗਾ ਉਹ ਜੜਿਆ ਗਿਆ। ਹੁਣ ਆਪਾਂ ਜੀ ਤੁਹਾਨੂੰ ਫਿਟਿੰਗ ਦੀ ਸਿਲਾਈ ਬਾਰੇ ਦੱਸਾਂਗੇ ਵੀ ਫਿਟਿੰਗ ਦੀ ਸਿਲਾਈ ਲਗਾਉਣ ਦਾ ਸਹੀ ਤਰੀਕਾ ਕਿਹੜਾ ਗਾ। ਦੇਖੋ ਜੀ, ਆਪਣੇ ਦੋਨੋਂ ਗਲੇ ਬਣ ਗਏ, ਕੰਧੇ ਵੀ ਆਪਾਂ ਨੇ ਜੜ ਲਏ। ਹੁਣ ਆਪਾਂ ਨੇ ਜਿਹੜੀ ਫਿਟਿੰਗ ਦੀ ਸਿਲਾਈ ਹੈਗੀ ਉਹ ਲਾਉਣੀ ਹੈਗੀ। ਇੱਥੋਂ ਤੁਸੀਂ ਧਿਆਨ ਨਾਲ ਵੀਡੀਓ ਦੇਖਿਓ ਜੀ। ਕਈ ਵਾਰੀ ਮੇਰੀਆਂ ਭੈਣਾਂ ਨੂੰ ਬਹੁਤ ਦਿੱਕਤ ਆਉਂਦੀ ਹੈ, ਸ਼ਿਕਾਇਤ ਹੁੰਦੀ ਹੈ ਇਹ ਵੀ ਜਿਹੜੇ ਸਾਡੇ ਅੱਗੇ ਵਾਲੇ ਗਲੇ ਨੇ ਪਿੱਛੇ ਨੂੰ ਜਾਈ ਜਾਂਦੇ ਨੇ। ਅੱਜ ਮੈਂ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦਿਖਾਉਂਗੀ ਵੀ ਕਿਵੇਂ ਪਿੱਛੇ ਨੂੰ ਕਿਉਂ ਜਾਂਦਾ ਗਾ ਤੇ ਆਪਾਂ ਕਮੀ ਕਿੱਥੋਂ ਛੱਡ ਦਿਆਂਗੇ। ਇਹ ਦੇਖੋ ਜੀ, ਪਹਿਲਾਂ ਤਾਂ ਆਪਾਂ ਨੇ ਕੁੜਤੀ ਨੂੰ ਸਿੱਧਾ ਕਰ ਲਿਆ ਜੀ। ਇਹਨੂੰ ਸੈ ਕਰਕੇ ਜਿਹੜੇ ਆਪਣੇ ਫਰੰਟ ਪੱਲਾ ਗਾ, ਇਹਨੂੰ ਆਪਾਂ ਫੋਲਡ ਕਰ ਲਾਂਗੇ, ਜਿਵੇਂ ਕਿ ਆਪਾਂ ਕਟਿੰਗ ਕੀਤੀ ਸੀਗੀ ਕਰੀਜ਼ ਬਣਾ ਕੇ। ਇਹ ਦੇਖੋ ਜੀ, ਆਪਾਂ ਦੋਨੋਂ ਸਾਈਡ ਦੀਆਂ ਜਿਹੜੀਆਂ ਸਾਈਡ ਸਿਲਾਈ ਵਾਲੀਆਂ ਵੀ ਸਾਈਡਾਂ ਵਾਲੀਆਂ ਕਟਿੰਗ ਸੀਗੀ, ਉਹਨੂੰ ਮੋੜ ਲਿਆ। ਇਹ ਆਪਣਾ ਫਰੰਟ ਪੱਲਾ ਜੀ, ਪਿਛਲਾ ਪੱਲਾ ਪਿੱਛੇ ਰਹਿ ਗਿਆ। ਇਹ ਆਪਾਂ ਫਰੰਟ ਪੱਲੇ ਨੂੰ ਇੱਥੋਂ ਇਹਦਾ ਸੈਂਟਰ ਕਰ ਲਿਆ ਜੀ, ਅੱਧੋ ਅੱਧ ਵੀ ਡਬਲ ਫੋਲਡ ਕਰ ਲਿਆ ਇਹਨੂੰ। ਹੁਣ ਆਪਾਂ ਆਪਾਂ ਨੇ ਸਾਰੇ ਜਿਹੜੇ ਕੱਟ ਲਾਏ ਸੀਗੇ, ਹੁਣ ਆਪਣੇ ਕੱਟ ਇੱਥੇ ਕੰਮ ਆਉਣਗੇ ਜੀ। ਜਿਹੜੇ ਮੈਂ ਤੁਹਾਨੂੰ ਕਿਹਾ ਸੀ ਵੀ ਕੱਟ ਜ਼ਰੂਰ ਲਾਉਣੇ ਨੇ, ਜਿਹੜੇ ਇਹ ਕੱਟ ਨੇ ਜਦੋਂ ਆਪਾਂ ਫਿਟਿੰਗ ਦੀ ਸਿਲਾਈ ਲਾਉਂਦੇ ਆ, ਉਹਨਾਂ ਦਾ ਉਸ ਟਾਈਮ ਬਹੁਤ ਵੱਡਾ ਰੋਲ ਹੁੰਦਾ ਗਾ ਆਪਣੀ ਫਿਟਿੰਗ ਦੀ ਸਿਲਾਈ ਸਹੀ ਲਾਉਣ 'ਚ। ਅਤੇ ਦੇਖੋ ਜੀ, ਮੇਰਾ ਤੁਹਾਨੂੰ ਦਿਸ ਰਿਹਾ ਹੈਗਾ ਵੀਡੀਓ ਦੇ ਵਿੱਚ ਜਿਹੜਾ ਕਮਰ ਵਾਲਾ ਕੱਟ ਹੈ, ਦੋਨੋਂ ਉਹ ਇਕਸਾਰ ਹੋ ਗਏ। ਇੱਧਰੋਂ ਮੈਂ ਤੁਹਾਨੂੰ ਕੈਮਰਾ ਘੁਮਾ ਕੇ ਦਿਖਾਉਂਦੀ ਹਾਂ ਜੀ, ਹਿੱਪ ਵਾਲਾ ਵੀ ਇਕਸਾਰ ਹੋ ਗਿਆ। ਹੁਣ ਇੱਥੋਂ ਪਹਿਲਾਂ ਆਪਾਂ ਨੇ ਜੀ ਦੁਬਾਰਾ ਆਪਣੀ ਫਿਟਿੰਗ ਨਾਪ ਲੈਣੀ ਹੈ, ਕਿਉਂਕਿ ਨਿਸ਼ਾਨ ਵੱਧ ਘੱਟ ਵੀ ਹੋ ਸਕਦੇ ਨੇ, ਵੀ ਕਿਤੋਂ ਕੱਪੜਾ ਵੀ ਆਪਾਂ ਪਲੇਟਾਂ 'ਚ ਵੱਧ ਘੱਟ ਦੇ ਸਕਦੇ ਹਾਂ। ਇਹਨਾਂ ਦੀ ਜਿਹੜੀ ਛਾਤੀ ਸੀਗੀ ਉਹ ਸਾਢੇ ਅਠਾਰਾਂ ਸੀਗੀ, ਸਾਢੇ ਅਠਾਰਾਂ 'ਤੇ ਆਪਾਂ ਨਿਸ਼ਾਨ ਲਾ ਲਿਆ। ਇਹਨਾਂ ਦੀ ਜਿਹੜੀ ਕਮਰ ਹੈ ਉਹ ਸਾਢੇ ਕੁ ਪੰਦਰਾਂ ਸੋਲਾਂ ਦੇ ਹਿਸਾਬ ਨਾਲ ਹੈ, ਵੀ ਸਾਢੇ ਪੰਦਰਾਂ ਨੂੰ ਥੋੜ੍ਹਾ ਜਿਹਾ ਉਹ ਕਹਿ ਦਿੰਦੇ ਨੇ ਵੀ ਟਾਈਟ ਹੈ ਅਤੇ ਸੋਲਾਂ ਨੂੰ ਥੋੜ੍ਹਾ ਜਿਹਾ ਲੂਜ਼ ਹੈ। ਪੌਣੇ ਕੁ ਸੋਲਾਂ ਦੇ ਹਿਸਾਬ ਨਾਲ ਆਪਾਂ ਨੇ ਲਾ ਲਿਆ ਜੀ ਕਮਰ ਦਾ ਨਿਸ਼ਾਨ। ਅਤੇ ਇਸ ਤੋਂ ਬਾਅਦ ਆ ਗਈ ਜੀ ਆਪਣੀ ਹਿੱਪ। ਹਿੱਪ ਤੁਹਾਨੂੰ ਦਿਖਾਉਣੀ ਹੈ ਜੀ, ਇੱਥੇ ਵੀ ਆਪਣੇ ਜਿਹੜੇ ਕੱਟ ਲਾਏ ਸੀਗੇ ਉਹ ਬਿਲਕੁਲ ਬਰਾਬਰ ਨੇ। ਹਿੱਪ ਤੋਂ ਬਾਅਦ ਜੀ ਆਪਾਂ ਨੇ ਕੀ ਕਰਨਾ, ਇੱਕ ਤਾਂ ਜਿਵੇਂ ਹੋ ਗਈ ਆਪਣੀ ਕਮਰ 'ਤੇ ਨਿਸ਼ਾਨ ਲਾ ਲਿਆ, ਐਵੇਂ ਦੂਸਰੀ ਸਾਈਡ ਨਿਸ਼ਾਨ ਚੱਕ ਲੈਣਾ ਆਪਾਂ ਨੇ। ਇਹ ਦੇਖੋ ਜੀ, ਇੰਚੀ ਟੇਪ ਦਾ ਮੈਂ ਜਿਹੜੇ ਉਹ ਲੋਹੇ ਦੇ ਬਣੇ ਹੁੰਦੇ ਨੇ ਉਹਦੇ ਨਿਸ਼ਾਨ ਨਾਲ ਮੋੜ ਕੇ ਨਿਸ਼ਾਨ ਲਾਤਾ, ਅਤੇ ਸੌਖਾ ਤਰੀਕਾ ਜੀ ਬਿਲਕੁਲ। ਅਤੇ ਹੁਣ ਆ ਗਿਆ ਜੀ ਆਪਣਾ ਹਿੱਪ ਦਾ। ਹਿੱਪ 'ਤੇ ਆਪਾਂ ਨੇ ਇੱਕ ਇੰਚ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਜੀ, ਹਿੱਪ ਹੋਈ ਅਤੇ ਆਪਣੀ ਛਾਤੀ ਕੋਲੋਂ ਬਿਲਕੁਲ ਸਟਾਰਟਿੰਗ 'ਚੋਂ ਇੱਕ ਇੰਚ ਦਾ ਸਿੱਧਾ ਨਿਸ਼ਾਨ ਲਾਉਣਾ, ਫੇਰ ਤੁਸੀਂ ਇਹਨੂੰ ਸ਼ੇਪ ਦੇਣੀ ਸ਼ੁਰੂ ਕਰਨੀ ਹੈ। ਐਵੇਂ ਆਪਾਂ ਨੇ ਇੱਥੋਂ ਇੱਕ ਇੰਚ ਦਾ ਨਿਸ਼ਾਨ ਲਾਤਾ ਜੀ ਸਿੱਧਾ, ਫੇਰ ਆਪਾਂ ਨੇ ਇਹਨੂੰ ਕਮਰ ਨਾਲ ਦੇ ਜਿਹੜੇ ਨਿਸ਼ਾਨ ਨਾਲ ਮੇਲਤਾ। ਤੁਹਾਨੂੰ ਕਿਸੇ ਵੀ ਸ਼ੇਪਰ ਫੱਟੀ ਦੀ ਜ਼ਰੂਰਤ ਨਹੀਂ ਪੈਣੀ, ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਸਿਰਫ ਇੰਚੀ ਟੇਪ ਨੂੰ ਰੱਖੋ ਅਤੇ ਹੱਥ ਨਾਲ ਇਹਨੂੰ ਸਿੱਧਾ ਕਰੋ ਅਤੇ ਨਿਸ਼ਾਨ ਮਿਲਾ ਦਿਓ। ਇੱਥੋਂ ਦੇਖੋ ਇੱਕ ਇੰਚ ਦਾ ਨਿਸ਼ਾਨ ਲਾ ਲਿਆ, ਇੱਧਰਲੀ ਸਾਈਡ ਤੋਂ ਵੀ ਆਪਾਂ ਨੇ ਇੱਕ ਇੰਚ ਦਾ ਨਿਸ਼ਾਨ ਕਰ ਲਿਆ ਅਤੇ ਇੱਥੋਂ ਦੋਨਾਂ ਨਿਸ਼ਾਨਾਂ ਨੂੰ ਆਪਾਂ ਨੇ ਕਮਰ ਦੇ ਜਿਹੜੇ ਨਿਸ਼ਾਨ ਨਾਲ ਮਿਲਾ ਦੇਣਾ ਗਾ। ਇਹਦੇ ਨਾਲ ਤੁਹਾਡੀ ਜਿਹੜੀ ਫਿਟਿੰਗ ਦੀ ਸਿਲਾਈ ਹੈਗੀ ਉਹਦੀ ਸ਼ੇਪ ਬਿਲਕੁਲ ਸਹੀ ਰਹੂਗੀ। ਐਵੇਂ ਆਪਾਂ ਕਮਰ ਨੂੰ ਉੱਪਰ ਵਾਲੇ ਨਿਸ਼ਾਨ ਨਾਲ ਲਾ ਦੇਣਾ। ਇਹ ਹੋ ਗਈ ਜੀ ਆਪਣੀ ਸਾਈਡਾਂ ਵਾਲੀ ਜਿਹੜੀ ਸਿਲਾਈ ਲਾਉਣੀ ਆ ਉਹਦੇ ਨਿਸ਼ਾਨ ਹੋ ਗਏ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ ਬਾਹਾਂ ਜੜਾਂਗੇ ਜੀ, ਜਿੰਨੇ ਵੀ ਸਟੋਪਰ ਲੱਗਦੇ ਨੇ ਆਪਣੀ ਕੁੜਤੀ ਤੇ ਉਹ ਲਾਵਾਂਗੇ ਤੇ ਚਾਕ ਘੇਰੇ ਫੋਲਡ ਕਰਾਂਗੇ। ਕੱਲ੍ਹ ਨੂੰ ਆਪਾਂ ਇਹਦੀ ਵੀਡੀਓ ਬਣਾ ਕੇ ਇਹ ਜਿਹੜਾ ਆਪਣੀ ਕੁੜਤੀ ਦੀ ਸਿਲਾਈ ਕੰਪਲੀਟ ਕਰ ਦੇਣੀ ਹੈਗੀ, ਤੇ ਪਰਸੋਂ ਨੂੰ ਆਪਾਂ ਨੇ ਕੋਈ ਡਿਜ਼ਾਈਨਿੰਗ ਵਾਲੀ ਵੀਡੀਓ ਪਾਵਾਂਗੇ। ਇਹ ਦੇਖੋ ਜੀ, ਇਹ ਹੋ ਗਏ ਕਮਰ ਦਾ ਨਿਸ਼ਾਨ। ਇੱਥੋਂ ਆਪਾਂ ਨੇ ਕੀ ਕਰਨਾ, ਪਿਛਲਾ ਪੱਲਾ ਹੈਗਾ ਇਹ, ਨੀਚੇ ਪਿਛਲਾ ਪੱਲਾ, ਉੱਪਰ ਮੂਹਰਲਾ ਪੱਲਾ। ਇਹਨੂੰ ਕੁੜਤੀ ਨੂੰ ਆਪਾਂ ਨੇ ਵਿਛਾ ਲਿਆ। ਇਹ ਦੇਖੋ ਜੀ, ਹੁਣ ਆ ਗਏ ਆਪਣੇ ਹਿੱਪ ਤੇ ਕਮਰ ਦੇ ਨਿਸ਼ਾਨ। ਤੁਸੀਂ ਹਿੱਪ ਤੇ ਕਮਰ ਦਾ ਨਿਸ਼ਾਨ ਜਿਹੜੇ ਕੱਟ ਲਾਏ ਹੋਏ ਸੀ ਉਹਨਾਂ ਨੂੰ ਇਕਸਾਰ ਕਰ ਲਿਓ। ਇਕਸਾਰ ਕਰਕੇ ਇਸ ਤਰੀਕੇ ਨਾਲ ਤੁਸੀਂ ਹੱਥ ਨਾਲ ਇਹਨੂੰ ਪ੍ਰੈਸ ਕਰ ਦਿਓ ਫਰੰਟ ਪੱਲੇ ਨੂੰ, ਤੇ ਬੈਕ ਪੱਲਾ ਵੀ ਹੋ ਜਾਊਗਾ ਜੀ। ਇਹਦੇ ਨਾਲ ਦੇਖੋ ਤੁਸੀਂ ਇਹ ਥੋੜ੍ਹੀ ਜਿਹੀ ਅੰਦਰ ਕੱਪੜਾ ਜਿਹੜਾ ਆਪਣੀ ਫਿਟ ਸਿਲਾਈ ਵਾਲਾ ਗਾ ਵੀ ਚੈਸਟ ਵਾਲਾ ਗਾ, ਇੱਥੋਂ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਫਰੰਟ ਪੱਲੇ ਦਾ ਕੱਪੜਾ ਇਹ ਅੰਦਰ ਨੂੰ ਵੀ ਚਲਿਆ ਗਿਆ ਤੇ ਨੀਚੇ ਵੀ ਆ ਗਿਆ। ਇਹ ਅੰਦਰ ਤੇ ਨੀਚੇ ਕਿਉਂ ਗਿਆ ਜੀ? ਇੱਥੇ ਇਹ ਜਿਹੜੀਆਂ ਸਾਈਡ ਪਲੇਟਾਂ ਪਈਆਂ ਨੇ, ਇਹਨਾਂ ਨੇ ਇਹਨਾਂ ਦਾ ਮਾਰਜਨ ਆਪਣੇ ਵੱਲ ਲੈ ਲਿਆ। ਤੇ ਤੁਸੀਂ ਹੁਣ ਇਹ ਦੇਖੋ, ਕਹਿ ਦਿੰਦੇ ਹੋ ਵੀ ਗਲਾ ਪਿੱਛੇ ਜਾਂਦਾ, ਬਿਲਕੁਲ ਨਹੀਂ ਜਾਂਦਾ ਜੀ। ਦੇਖੋ ਤੁਸੀਂ ਆਪਣਾ ਪਿਛਲਾ ਗਲਾ ਆਪਾਂ ਨੇ ਇਕਸਾਰ ਪੱਲਾ ਕੱਟਿਆ ਸੀ, ਕੋਈ ਵੱਧ ਘੱਟ ਨਹੀਂ ਕੱਟਿਆ ਸੀਗਾ। ਪਲੇਟਾਂ ਪੈਣ ਨਾਲ ਆਪਣਾ ਮੂਹਰਲਾ ਪੱਲਾ ਜਿਹੜਾ ਉਹ ਛੋਟਾ ਹੋ ਗਿਆ, ਆਪਣਾ ਪਿਛਲਾ ਪੱਲਾ ਅੱਗੇ ਨੂੰ ਆ ਗਿਆ। ਇਹ ਪਿੱਛੇ ਹੁਣ ਬਿਲਕੁਲ ਵੀ ਨਹੀਂ ਜਾਣਾ। ਇਸ ਤਰੀਕੇ ਨਾਲ ਤੁਸੀਂ ਸਿਲਾਈ ਲਾਉਣੀ ਹੈ, ਅੱਧਾ ਇੰਚ ਅੰਦਰ ਨੂੰ ਰੱਖ ਕੇ, ਅੱਧਾ ਇੰਚ ਨੀਚੇ ਨੂੰ ਰੱਖ ਕੇ, ਜਿੱਥੋਂ ਛਾਤੀ ਦੀ ਸਿਲਾਈ ਸ਼ੁਰੂ ਕਰਨੀ ਹੈ। ਇਹ ਤਰੀਕਾ ਬਿਲਕੁਲ ਠੀਕ ਹੈ ਜੀ, ਸਹੀ ਤਰੀਕਾ ਇਹ ਹੈ ਜਿਹੜੀ ਫਿਟਿੰਗ ਦੀ ਸਿਲਾਈ ਆਪਾਂ ਸਾਈਡ ਸਿਲਾਈ ਲਾਉਂਦੇ ਹਾਂ। ਤੁਸੀਂ ਕਦੇ ਵੀ ਫਿਟਿੰਗ ਦੀ ਸਿਲਾਈ ਲਾਓ, ਇਸ ਤਰੀਕੇ ਨਾਲ ਲਾਓ, ਜਿੰਨਾ ਵੀ ਭਾਰੀ ਨਾਪ ਹੈ ਚਾਹੇ ਪਤਲਾ ਨਾਪ ਹੈ। ਇਹ ਕਮਰ ਤੇ ਹਿੱਪ ਦਾ ਬਸ ਤੁਸੀਂ ਕੱਟ ਮਿਲਾਉਣਾ ਗਾ, ਉੱਪਰੋਂ ਚਾਹੇ ਕੱਪੜਾ ਘਟਦਾ ਤਾਂ ਘਟਣ ਦੇ। ਧੰਨਵਾਦ ਜੀ।